ਸੱਟ ਨਹੀਂ ਗੱਲ ਬੜੀ ਇਹਦੀ ਮੈਂ ਹਾਂ, ਹੁਣ ਬਣੀ ਹੈ। ਚਲੋ। ਬਾਬਾ, ਤੂੰ ਤਾਂ ਸਾਡੇ ਨਾਲੋਂ ਵੀ ਭੁਰਕ ਵੱਡੇ ਆ, ਤੇ ਜਿਹੜੇ ਪੁਰਾਣੇ ਵਿਆਹ, ਜਿਵੇਂ ਆਪਣੇ ਘਰਾਂ 'ਚ ਵਿਆਹ ਹੁੰਦੇ ਹੁੰਦੇ ਸੀ ਪਹਿਲਾਂ, ਤੇ ਵੀ ਉਦੋਂ ਤੁਹਾਡੇ ਵੇਲੇ ਕਿਸ ਤਰ੍ਹਾਂ ਚੱਲਦਾ ਹੁੰਦਾ ਵੀ ਕੁੜੀਆਂ ਦੇ ਵਿਆਹ, ਬਰਾਤ ਆਈ ਤੇ ਕੀ ਰੋਟੀ ਪਾਣੀ ਦਾ ਜਾਂ ਪਰੋਸੇ ਦਾ ਜਾਂ ਕਿਸ ਤਰ੍ਹਾਂ ਦੀਆਂ ਉਦੋਂ ਗੱਲਾਂ ਚੱਲਦੀਆਂ ਹੁੰਦੀਆਂ ਸੀ?
ਹੂੰ। ਹੂੰ ਹੂੰ। ਉਦੋਂ ਜਿਹੜੇ ਵਿਆਹ ਤੇ ਅੱਜ ਕੱਲ੍ਹ ਦੇ ਵਿਆਹਾਂ ਦਾ ਲੱਖਾਂ ਕੋਹਾਂ ਦਾ ਫਰਕ ਪੈ ਗਿਆ।
ਹੂੰ।
ਉਦੋਂ ਵਿਆਹ ਹੁੰਦੇ ਸੀ ਚਾਰ ਚਾਰ ਪੰਜ ਪੰਜ ਦਿਨ, ਲੋਕਾਂ ਨੇ ਪਹਿਲਾਂ ਇਕੱਠੇ ਹੋਣ ਲੱਗ ਜਾਣਾ, ਗੀਤ ਗਾਉਣੇ ਵੀ ਫਲਾਨੇ ਘਰੇ ਵਿਆਹ, ਇਕੱਠੇ ਹੋਣਾ, ਕੁੜੀਆਂ ਨੇ ਗੀਤ ਗਾਉਣੇ, ਰਾਤ ਨੂੰ ਚਾਹ ਪਾਣੀ ਪੀ ਕੇ, ਖਾਣਾ ਪੀਣਾ ਖਾ ਕੇ ਉੱਥੇ ਬੈਠੇ ਮਜ਼ਾਕ ਕਰਦੀਆਂ ਨੇ ਜਾਣਾ।
ਹੂੰ। ਹੂੰ। ਹੂੰ।
ਹੁਣ ਅੱਜ ਕੱਲ੍ਹ ਤਾਂ ਜਿਹੜੇ ਵਿਆਹ ਆਏ ਤਾਂ ਇੱਕ ਘੰਟੇ ਦਾ, ਦੋ ਘੰਟੇ ਦਾ ਵਿਆਹ, ਉਦੋਂ ਬਾਅਦ 'ਚ ਘਰ ਘਰੀ ਜਾ ਵੜਦੇ ਆ।
ਉਹ ਤਾਂ ਦੱਸਦੇ ਸੱਤ ਦਿਨ ਪਹਿਲਾਂ ਗੀਤ ਗਾਉਣ ਲੱਗ ਜਾਂਦੀਆਂ ਸੀ ਬੁੜੀਆਂ ਵੀ ਫਲਾਨਿਆਂ ਦੇ ਵਿਆਹ ਵਾ।
ਹਾਂਜੀ ਹਾਂਜੀ ਹਾਂਜੀ, ਬੜੇ ਸ਼ੌਂਕ ਨਾਲ।
ਫਿਰ ਹਾਂ, ਫਿਰ ਸ਼ਰੀਕੇ ਦੀਆਂ ਬੁੜੀਆਂ ਨੂੰ ਕਹਿਣਾ ਆਪਣਾ ਪੀਹਣ ਬਣਾਉਣਾ, ਪੀਹਣ ਬਣਾਉਣ ਵੇਲੇ ਸੱਦਣੀਆਂ।
ਪੀਣ ਬਣਾਉਣਾ, ਰਜਾਈਆਂ ਨਿਗੰਦਣੀਆਂ, ਹੋਰ ਆਟਾ ਛਾਨਣਾ, ਸਭ ਘਰੇ ਜਾਣੀ ਕਾਰਜ ਪੂਰਾ ਛਾਣ ਬੀਣ ਕਰਕੇ ਸ਼ਰੀਕੇ ਵਾਲਿਆਂ ਤੋਂ।
ਤੇ ਆਟਾ ਕੇ ਹਾਂ, ਸਾਰੇ ਸ਼ਰੀਕੇ ਵਾਲਿਆਂ ਤੋਂ ਹੀ ਕਰਾਉਂਦੇ ਸੀ।
ਹੁਣ ਤਾਂ ਅੱਜ ਕੱਲ੍ਹ ਸਿੱਧਾ ਹੀ ਸਿਸਟਮ ਆ, ਉੱਥੋਂ ਚੱਕ ਲਿਆਓ ਆਟਾ ਬਣਿਆ ਬਣਾਇਆ, ਉਵੇਂ ਗੁੰਨ ਲਓ, ਉਵੇਂ ਚਕਾ ਲਓ।
ਹਾਂ, ਤੇ ਫਿਰ ਜਦੋਂ ਹਾਂ ਦੋ ਦੋ ਸਾਲ ਦਾ ਯਾਰ ਕੁੜੀ ਮੰਗੀ ਰਹਿੰਦੀ ਸੀ ਜਾਂ ਮੁੰਡਾ ਵੀ ਮੰਗਿਆ ਰਹਿੰਦੇ ਦੋ ਦੋ ਸਾਲ ਆਪਣੇ ਵੇਲੇ।
ਹਾਂ,
ਅੱਜ ਕੱਲ੍ਹ ਤਾਂ ਦੋ ਸਾਲ ਦਾ ਪਤਾ ਨਹੀਂ ਕੀ ਰੌਲਾ ਪੈ ਜਾਊਗਾ।
ਪੰਜ ਪੰਜ ਸਾਲ, ਛੇ ਛੇ ਸਾਲ ਪਹਿਲਾਂ ਮੰਗਦੇ ਨਹੀਂ, ਹੌਲੀ ਹੌਲੀ ਵਿਆਹ ਹੋਣਾ।
ਪੰਜ ਪੰਜ ਸਾਲ ਵੀ ਮੰਗੇ ਰਹਿ ਜਾਂਦੇ ਸੀ ਬੰਦੇ। ਹਾਂ, ਤੇ ਛੋਟੇ ਹੁੰਦਿਆਂ ਦੇ ਮੰਗਣਾ ਕਰ ਦੇਣਾ ਤੇ ਵੱਡੇ ਹੋਏ ਦਾ ਵਿਆਹ ਕਰਨਾ।
ਫਿਰ ਵਿਆਹ ਕਰਕੇ ਫੇਰ ਕਹਿਣਾ ਸਾਲ ਦੋ ਸਾਲ ਬਾਅਦ ਮਕਲਾਵਾ ਦੇਵਾਂਗੇ।
ਮਕਲਾਵਾ ਦੇਵਾਂਗੇ, ਹਾਂ।
ਫਿਰ ਦੋ ਸਾਲ ਤਿੰਨ ਸਾਲ ਫੇਰ ਲੰਘਾ ਦੇਣੇ।
ਤੇ ਰਥਾਂ 'ਚ ਪਹਿਲਾਂ ਤਾਂ ਰਥਾਂ 'ਚ ਹੀ ਆਉਂਦੇ ਰਹੇ ਆ।
ਰਥਾਂ 'ਚ ਹੀ, ਰਥਾਂ 'ਚ ਤੇ ਆਪਣੇ ਆਹ ਕਾਰਾਂ ਕੂਰਾਂ ਤਾਂ ਹੁਣ ਚੱਲ ਪਈਆਂ, ਅੱਗੇ ਰਥਾਂ ਬੋਤੇ ਬੋਤੇ ਘੋੜੀਆਂ 'ਤੇ।
ਹਾਂ, ਗੱਡਿਆਂ ਗੁੱਡਿਆਂ ਤੇ ਵੀ ਹੁੰਦਾ ਸੀ। ਬੋਤਿਆਂ ਤੇ ਵੀ ਲੈ ਕੇ ਆਉਂਦੇ ਆ, ਪਹਿਲੀਆਂ ਹੀ ਦੱਸਦੇ ਬੋਤਿਆਂ ਤੇ ਵੀ ਆਉਂਦੇ ਸੀ, ਘੋੜੀਆਂ ਤੇ ਵੀ ਆਉਂਦਾ ਰਿਹਾ।
ਹਾਂ, ਐਂ ਹੁੰਦਾ ਸੀ।
ਹਾਂ, ਮੁੜ ਕੇ ਫਿਰ ਆਹ ਛੋਟੀਆਂ ਆ ਗਈਆਂ ਆਪਣੇ ਵੇਲੇ, ਬੱਸਾਂ ਜਿਹੀਆਂ ਆ ਗਈਆਂ ਸਾਡੇ ਵੇਲੇ ਤਾਂ ਜਦੋਂ ਬਹੱਤਰ ਤਿਹੱਤਰ ਜਿਹੀ ਦੀ ਗੱਲ ਇਹ ਆ।
ਛੋਟੀਆਂ ਉਹ। ਹੂੰ ਹੂੰ।
ਤੇ ਉਦੋਂ ਆਪਾਂ ਰੋਟੀ ਬਰਾਤ ਨੂੰ ਸਾਡੇ ਵਰਗੇ ਜਵਾਕ ਮਤਲਬ ਜਿਹੜੇ ਨੋਰਮਲ ਬੰਦੇ ਹੁੰਦੇ ਸੀ, ਸਿਆਣੇ ਵੀ ਵਿੱਚ ਹੀ ਹੁੰਦੇ ਸੀ, ਸਾਰਿਆਂ ਨੇ ਬਰਾਤ ਨੂੰ ਰੋਟੀ ਆਪ ਖਵਾਉਣੀ ਕੁਰਸੀਆਂ ਤੇ।
ਹੂੰ ਹੂੰ। ਆਪ ਕੁਰਸੀਆਂ ਕਰਸੀਆਂ ਨਹੀਂ ਹੁੰਦੀਆਂ ਸੀ, ਥੱਲੇ ਲੀੜਾ ਵਿਛਾਇਆ ਹੁੰਦਾ ਸੀ ਲੰਮਾ, ਇੱਕ ਇੱਧਰ ਵਿਛਾ ਦੇਣਾ, ਇੱਕ ਉੱਧਰ ਵਿਛਾ ਦੇਣਾ, ਦੋਵਾਂ 'ਤੇ ਆਰਾਮ ਨਾਲ ਡੋਡੀ ਪਵਾ ਲੈਣੇ।
ਹਾਂ। ਹਾਂ।
ਉਦੋਂ ਅੱਜ ਕੱਲ੍ਹ ਉਹ ਸ਼ਰਾਬ ਸ਼ਰੂਬ ਵਾਲੀ ਨਹੀਂ ਸੀ ਚੱਲਦੀ, ਆਰਾਮ ਨਾਲ ਲੋਕ ਬਹਿ ਕੇ ਨਜ਼ਾਰੇ ਨਾਲ ਰੋਟੀ ਖਾਂਦੇ ਸੀ।
ਹਾਂ। ਹੂੰ।
ਅੱਧੇ ਇੱਧਰ ਬਹਿਣੇ, ਅੱਧੇ ਉੱਧਰ, ਬਾਹਲਾ ਹੁੰਦਾ ਤੇ ਲੱਡੂ ਪਕਾਏ ਹੁੰਦੇ ਸੀ ਬਸ ਇਕੱਲੇ।
ਹੂੰ, ਜਾਂ ਪ੍ਰਸ਼ਾਦ ਹੁੰਦਾ ਸੀ ਨਾਲ ਸਾਰਾ।
ਉਹ ਪ੍ਰਸ਼ਾਦ ਹੁੰਦਾ ਸੀ ਤੇ ਲੱਡੂ, ਦੋ ਚੀਜ਼ਾਂ ਹੁੰਦੀਆਂ ਸੀ।
ਹੂੰ।
ਤੇ ਲੱਡੂਆਂ ਪਾਈ ਜਾਣੇ ਪਾਈ ਜਾਣੇ, ਜੇ ਕਿਤੇ ਵੱਧ ਆ ਤਾਂ ਦੋ ਦੋ ਤਿੰਨ ਤਿੰਨ ਵੱਧ ਪਾ ਲੈਣੇ, ਜੇ ਕਿਤੇ ਜੇ ਜਾਂ ਨਾਰਮਲ ਵਿਆਹ ਉੱਥੇ ਦੋ ਦੋ ਪਾ ਕੇ ਪਰੇ ਹੋ ਜਾਣਾ, ਮੁੜ ਕੇ ਪ੍ਰਸ਼ਾਦ ਪਾ ਲੈਣਾ, ਚਲੋ ਰੋਟੀ ਖਾਓ।
ਹੂੰ।
ਤੇ
ਹਾਂ, ਫਿਰ ਫਿਰ ਬਰਾਤ ਰਹਿੰਦੀ ਹੁੰਦੀ ਸੀ ਫਿਰ ਧਰਮਸ਼ਾਲਾ ਦੇ ਵਿੱਚ ਦੋ ਦੋ ਤਿੰਨ ਤਿੰਨ ਦਿਨ, ਤੇ ਉਹ ਪ- ਸਵੇਰੋਂ ਚਾਹ ਦੇ ਨਾਲ ਬਲਟੋਈ ਜੀ ਲੈ ਕੇ ਉਹਨੂੰ ਕੀ ਦੁਪੱਟੇ ਜੇ ਨਾਲ ਗਲ ਜਾ ਫੜ ਲੈਂਦੇ ਸੀ ਉਹਦਾ।
ਉਹ ਚਾਹ ਬਣਾ ਕੇ ਲਿਆਂਦੇ ਤੜਕਿਓਂ, ਜੰਨ ਨੂੰ ਉਠਾਉਣਾ, ਪੌੜੀਆਂ ਹੁੰਦੀਆਂ ਸੀ ਤੇ ਜਾਂ ਇੱਕ ਇੱਕ ਲੱਡੂ ਫੜਾਈ ਜਾਣਾ ਨਾਲ ਚਾਹ ਪਿਆ ਕੇ।
ਹਾਂ, ਤੇ ਨਾਲ ਲੂਣ ਵਾਲੀਆਂ ਪਕੌੜੀਆਂ ਜਾਂ ਲੱਡੂ ਹੁੰਦੇ ਸੀ। ਹੂੰ। ਹੂੰ।
ਤੇ ਉੱਥੇ ਇੱਕ ਬੰਦਾ ਹੁੰਦਾ ਸੀਗਾ ਝੌਰ, ਉਹਨੂੰ ਪਾਣੀ ਕੜਾਹਾ ਧਰ ਦੇਣਾ, ਉਹਦੇ 'ਚ ਪਾਣੀ ਪਾਈ ਜਾਣਾ ਉਹਨੇ, ਤੇ ਪਾਸੇ ਦੋ ਭਾਂਡੇ ਹੋਰ ਰੱਖ ਲੈਣਾ, ਉਹਨਾਂ ਨੂੰ ਉੱਠ ਕੇ ਇਕੱਲੇ ਇਕੱਲੇ ਨਹਾਈ ਜਾਣਾ, ਜੰਨ ਵਾਲੇ ਸਾਰੇ ਜੰਨ ਨੂੰ ਨਹਾਉਣਾ।
ਹੂੰ। ਹੂੰ। ਹੂੰ।
ਝੌਰ ਦਾ ਕੰਮ ਉਹਦੇ ਪਾਣੀ ਲਿਆ ਲਿਆ ਖੂਹ ਆ ਚਾਹੇ ਪੰਪ ਗੇੜ ਗੇੜ ਉੱਥੇ ਪਾਈ ਜਾਣਾ ਤੇ ਨਹਾਉਣ ਵਾਲੇ ਨਹਾ ਕੇ ਪਰੇ ਹੋਈ ਜਾਣਾ।
ਹੂੰ।
ਫਿਰ ਉਸ ਤੋਂ ਬਾਅਦ ਤਿਆਰ ਬਿਆਰ ਹੋ ਕੇ ਤੇ ਆਨੰਦ ਨੂੰ ਤਾਂ ਅਗਲੇ ਚਾਰ ਵਜੇ ਪਹਿਲਾਂ ਕਰ ਦਿੰਦੇ ਹੁੰਦੇ ਸੀ।
ਹੂੰ। ਹੂੰ।
ਚਾਰ ਵਜੇ ਆਨੰਦ ਕਰਦੇ ਸੀ, ਚਾਰ ਵਜੇ ਤੋਂ ਫਿਰ ਦਿਨ ਚੜ੍ਹਾ ਹੋ ਗਿਆ, ਦਿਨ ਚੜ੍ਹਾ ਹੁਣ ਤਾਂ ਅੱਜ ਕੱਲ੍ਹ ਤਾਂ ਇੱਕ ਵੱਜ ਜਾਂਦਾ, ਦੋ ਵੀ ਵੱਜ ਜਾਂਦੇ ਨੇ, ਹੁਣ ਤਾਂ ਉਹ ਹਨੇਰੇ ਹਨੇਰੇ ਹੁੰਦੇ ਸੀ ਉਦੋਂ।
ਹੂੰ। ਆਹ ਦੱਸਦੇ ਹਨੇਰੇ ਹਨੇਰੇ ਹੋ ਜਾਂਦੇ ਸੀ ਆਨੰਦ।
ਉਹ ਤੋਂ ਬਾਅਦ ਜੰਨ ਵਾਲਿਆਂ ਨੇ ਤਿਆਰੀ ਤੁਰੀ ਕਰਕੇ ਲੀੜੇ ਲੂੜੇ ਬਦਲੀ ਕਰਕੇ ਰੋਟੀ ਰਾਟੀ ਖਾਣ ਦੀ ਤਿਆਰੀ ਕਰਨੀ।
ਹਾਂ। ਹੂੰ।
ਫਿਰ ਐਂ ਦੇਖਣਾ ਹੀ ਵੱਡਾ ਦਿਨ ਅਗਲਾ ਵੀ ਜੰਨ ਨੂੰ ਰੋਟੀ ਖਾਓ, ਦਾ ਦਾ ਰੋਟੀ ਖਾਓ, ਜੰਨ ਨੂੰ ਰੋਟੀ ਖਵਾਉਣੀ।
ਹਾਂ, ਢੋਲ ਵਾਲਿਆਂ ਨੇ ਨਾਲ ਆਉਣਾ।
ਸਾਰੇ ਮੁੰਡੇ ਖੁੰਡੇ ਘਰ ਦੇ ਇਕੱਠੇ ਹੋ ਕੇ ਆਂਢ ਗੁਆਂਢ ਦੇ ਸ਼ੌਂਕ ਨਾਲ ਰੋਟੀ ਖਵਾਉਣੀ ਵੀ ਕੋਈ ਸਾਨੂੰ ਕੱਲ੍ਹ ਨੂੰ ਇਹ ਨਾ ਕਹੇ ਵੀ ਸਾਡੀ ਸੇਵਾ ਨਹੀਂ ਕੀਤੀ।
ਹੂੰ। ਸੇਵਾ ਨਾ ਕੀਤੀ ਆ। ਤਿੰਨ ਤਿੰਨ ਦਿਨ ਬਰਾਤ ਰਹਿੰਦੀ ਹੁੰਦੀ ਸੀ।
ਪੂਰੇ ਤਿੰਨ ਤਿੰਨ ਦਿਨ, ਚਾਰ ਚਾਰ ਦਿਨ।
ਦੱਸਦੇ ਜੇ ਬਰਾਤ ਉੱਠ ਆਪਣੀ ਜਾਂਦੀ ਵੀ ਹੁੰਦੀ ਸੀ ਮੁੰਡੇ ਦੀ ਜੇ ਚੜ੍ਹਦੀ ਹੁੰਦੀ ਸੀ, ਤੇ ਮਗਰੋਂ ਬੁੜੀਆਂ ਨੇ ਗੀਤ ਗਾਉਣੇ, ਤੇ ਇੱਕ ਆਟੇ ਦੀ ਹੁੰਦੀ ਸੀ
ਗੀਤ ਗਾਉਣੇ, ਗਿੱਧਾ ਪਾਉਣਾ।
ਗੀਤ ਗਾਉਣਾ, ਇੱਕ ਆਟੇ ਦੀ ਪੰਜੀਰੀ ਹੁੰਦੀ ਸੀ, ਕੜਾਹਾ ਬਣਾ ਲੈਣਾ, ਵਿੱਚ ਪਕੌੜੇ ਲਾ ਲੈਣੇ, ਬੁੱਕ ਬੁੱਕ ਭਰ ਭਰ ਪਾਈ ਜਾਣਾ, ਨਾਲੇ ਬੁੜੀਆਂ ਨੇ ਗਿੱਧਾ ਪਾਉਣਾ ਵੀ ਸਾਡੇ ਭਰਾ ਦੀ ਜੰਨ ਚੜ੍ਹੀ ਆ, ਤੇ ਬਾਅਦ 'ਚ ਸ਼ਗਨ ਮਨਾਉਣਾ।
ਪੰਜੀਰੀ ਜੀ ਦੇ ਨਾਲ ਪਕੌੜੇ, ਨਾਲ ਪਕੌੜੇ। ਹੂੰ। ਜਾਨ ਚੜੀ ਆ, ਹਾਂ।
ਹੁਣ ਅੱਜ ਕੱਲ੍ਹ ਤਾਂ ਬੁੜੀਆਂ ਸਾਰੀਆਂ ਨਾਲ ਤੁਰ ਪੈਂਦੀਆਂ, ਉਦੋਂ ਇਕੱਲੇ ਬੰਦੇ ਜਾਂਦੇ ਹੁੰਦੇ ਸੀਗੇ।
ਹਾਂ। ਹੂੰ। ਬੰਦੇ ਜਾਂਦੇ ਹੁੰਦੇ ਸੀ, ਹਾਂ।
ਬੰਦਿਆਂ ਨੇ ਜੰਨ ਤੁਰ ਜਾਣਾ, ਬੁੜੀਆਂ ਨੇ ਘਰੇ ਗਿੱਧਾ ਪਾਉਣਾ, ਦੋ ਦੋ ਘੰਟੇ ਧਮੱਚੜ ਪਾਈ ਰੱਖਣਾ।
ਗਿੱਧਾ ਪਾਉਣਾ। ਹਾਂ, ਨਾਨਕ ਛੱਕ ਹੁੰਦੀ ਸੀ ਯਾਰ, ਕਿਤੇ ਸਾਧ ਸਾਧ ਨਹੀਂ ਬਣ ਜਾਣਾ,
ਹਾਂਜੀ ਹਾਂਜੀ, ਸਭ ਕਦੇ ਕੁਛ
ਸਾਧ ਸਾਧ ਨਹੀਂ ਬਣਨਾ।
ਕਦੇ ਕੁਛ ਬਣ ਜਾਣਾ, ਤੇ ਲੋਕ ਯਾਰ ਉਦੋਂ ਬਖੌਲ ਇੱਕ ਦੂਜੇ ਨੂੰ ਕਰੀ ਜਾਣੇ, ਕੋਈ ਬੰਦਾ ਟਿੱਚਰ ਨਹੀਂ ਸੀ ਵੱਧ ਘੱਟ ਕਰਦਾ।
ਹਾਂ। ਹਾਂਜੀ, ਨਹੀਂ ਨਹੀਂ, ਕਿਸੇ ਨੂੰ ਕੁਛ ਨਹੀਂ, ਉਹ ਤਾਂ ਲੋਕ ਸਿੱਧੇ ਸਾਦੇ ਵਾਲਾ ਕੰਮ ਸੀਗਾ, ਪੱਧਰ ਬੰਦੇ, ਇਹੋ ਜਿਹਾ ਕੰਮ ਹੀ ਨਹੀਂ ਸੀ, ਕਿਸੇ ਮਨ 'ਚ ਹੀ ਨਹੀਂ ਹੁੰਦਾ ਸੀ, ਸੋਚ ਨਹੀਂ ਸੀ ਲੋਕਾਂ ਨੂੰ।
ਹਾਂ, ਸਿੱਧੇ ਸਾਦੇ ਬੰਦੇ, ਪੱਧਰ ਬੰਦੇ ਸੀ। ਹਾਂ, ਨਾ ਇਹ ਸੋਚ ਹੀ ਸੀ ਐਡੀ ਕੋਈ ਤਾਂ ਹੁਣ ਸੋਚ ਅੱਜ ਦਾ ਸੋਚ ਮਾੜੀ ਹੋ ਗਈ ਬੰਦੇ ਦੀ, ਉਦੋਂ ਸੋਚ ਮਾੜੀ ਨਹੀਂ ਸੀ ਹੈ।
ਹਾਂ, ਹੁਣ ਤਾਂ ਜਿਹੜੇ ਪੜ੍ਹਾਈਆਂ ਕਰ ਲਈਆਂ ਲੋਕਾਂ ਨੇ, ਪੜ੍ਹ ਪੜ੍ਹ ਕੇ ਆ ਜਿਹੜੇ ਮੋਬਾਇਲ ਆ ਗਏ ਡੱਬੀਆਂ, ਇਹਨਾਂ ਨੇ ਕੰਮ ਖਰਾਬ ਕੀਤਾ।
ਅਸਲ ਤਾਂ ਇਹਨਾਂ ਨੇ ਖਰਾਬ ਬਾਹਲਾ ਕਰਿਆ।
ਹੁਣ
ਚੰਗਾ ਇਹਦੇ ਨਾਲ ਥੋੜਾ, ਮੰਦਾ ਇਹਦੇ ਨਾਲ ਬਾਹਲਾ ਬਾਹਲਾ ਵਾ।
ਮੰਦਾ ਦੇਣਾ ਬਾਹਲਾ।
ਹਾਂ, ਬਰਾਤ ਤਾਂ ਦੱਸਦੇ ਊਂ ਵੀ ਬਾਬਾ ਦੂਜਾ ਆਪਣੇ, ਮੈਂ ਤਾਂ ਹੋਰ ਵੀ ਸੁਣਿਆ, ਦੱਸਦੇ ਕਹਿੰਦੇ ਜੇ ਨੇੜੇ ਹੁੰਦੀ ਸੀ ਤਾਂ ਪੱਠੇ ਵੱਢ ਕੇ ਵੀ ਬਰਾਤ ਜਾ ਵੜਦੇ ਸੀ।
ਇਹ ਬਣਾਇਆ ਸੀਗਾ ਚੰਗੇ ਕੰਮ ਵਾਸਤੇ। ਜਾਂਦੇ ਰਹੇ ਆ ਤੁਰ ਕੇ,
ਜਾਂਦੇ
ਹਾਂ।
ਕਈ ਨੇ ਤੁਰ ਕੇ ਜਾਣਾ, ਚਾਦਰਾ ਤਾਂ ਚੱਕ ਕੇ ਬੰਨ੍ਹ ਲੈਣਾ, ਟੰਗ ਲੈਣਾ ਵੀ ਚਾਦਰਾ ਧੂੰਆਂ ਨਹੀਂ ਛੱਡਣਾ, ਖਰਾਬ ਹੋ ਜਾਊਗਾ।
ਹਾਂ। ਹੂੰ। ਖਰਾਬ ਹੋ ਜਾਊਗਾ।
ਰਾਹ ਦੇ ਵਿੱਚ ਜਾਂਦੇ ਨੇ ਦੇਖਿਆ ਪੰਪ ਜਿਹਾ ਜਾਂ ਕੋਈ ਖੂਹ ਲੱਗਾ, ਉੱਥੇ ਪੈਰ ਪੂਰ ਧੋਣੇ, ਜੁੱਤੀ ਪਾ ਕੇ ਜੰਨ ਜਾ ਵੜਨਾ।
ਹੂੰ। ਜਾਨ 'ਚ ਜਾ ਵੜਨਾ। ਬੜਾ ਪਿਆਰ ਸੀ ਯਾਰ, ਗੱਡਿਆਂ ਤੇ ਬਲਦਾਂ ਦੇ ਝੁੱਲ ਦੇ ਕੇ ਲਿਜਾਣਾ ਤੇ ਸਿੰਗਾਂ ਨੂੰ ਤੇਲ ਤੂਲ ਲਾ ਕੇ ਲਿਜਾਣਾ।
ਬੜਾ ਪਿਆਰ ਆ। ਝੁੱਲ ਦੇ ਕੇ ਘੁੰਗਰਾਲਾਂ ਪਾਈਆਂ ਹੁੰਦੀਆਂ ਸੀ, ਮਖੇਰ ਨੇ ਬੰਨੇ ਹੁੰਦੇ ਸੀ ਬਲਦਾਂ ਦੇ ਮੱਥਿਆਂ ਤੇ।
ਘੁੰਗਰਾਲਾਂ ਪਾਈ ਜਾਂਦੇ, ਘੁੰਗਰੂ ਹੁੰਦੇ ਸੀ, ਟੱਲੀਆਂ ਹੁੰਦੀਆਂ ਟੱਲੀਆਂ।
ਹਾਂ, ਠਣ ਠਣ ਕਰਦੇ ਨੇ ਜਾਣਾ।
ਹਾਂ, ਤੇ ਪੂਰਾ ਸਗਨਾਂ ਨਾਲ ਯਾਰ ਪੱਠੇ ਪੁੱਠੇ ਤੇ ਦਾਣਾ ਦੂਣਾ ਬਲਦਾਂ ਨੂੰ ਪਾਉਣਾ ਦੋ ਤਿੰਨ ਦਿਨ ਬੰਦਿਆਂ ਨੇ।
ਜੇ ਘੋੜੀਆਂ ਘੋੜੀਆਂ ਬੋਤੇ ਨਾਲ ਆ ਤਾਂ ਪਿੰਡ ਤੋਂ ਦੀ ਗੇੜਾ ਦੇਣਾ ਜਾ ਕੇ, ਆਖਣਾ ਵੀ ਫਲਾਨਾ ਨੇ ਪਿੰਡ ਬੰਨ੍ਹਿਆਂ ਦਾ।
ਹੂੰ। ਯਾਰ ਉਦੋਂ ਆਪਦੇ ਛੋਲੇ ਦੇ ਸਾਰਾ ਕੁਝ, ਕਿਹੜਾ ਚੀਜ਼ ਕੋਈ ਮੁੱਲ ਦੀ ਦਾ ਕੀ ਕਹਿਣਾ, ਘਿਓ ਤਾਂ ਹਰੇਕ ਦੇ ਘਰੇ ਦੇਸੀ ਵੀ ਹੁੰਦਾ ਸੀ।
ਹਾਂ। ਹਾਂਜੀ ਹਾਂਜੀ।
ਤੇ ਤੇ ਹੁਣ ਤਾਂ ਚੱਲ ਉਦੋਂ ਤਾਂ ਘਿਓ ਵੀ ਹਰੇਕ ਦੇ ਘਰੇ, ਛੋਲੇ ਆਪਦੇ, ਗੁੜ ਆਪਦਾ, ਕਣਕ ਆਟਾ ਆਪਦਾ, ਤੇ ਬਾਹਲਾ ਕੁਛ ਤਾਂ ਮੁੱਲ ਲੈਣਾ ਹੀ ਨਹੀਂ ਸੀ ਪੈਂਦਾ।
ਦੇਸੀ ਦੇਸੀ ਛੋਲੇ ਆਪਦੇ ਸਭ ਹਾਂ।
ਆ ਪੇਟੀ ਸੰਦੂਕ ਮਾੜਾ ਮੋਟਾ ਲੈਂਦੇ ਸੀ ਦੇਣ ਦੂਣ ਨੂੰ ਬੱਚਿਆਂ ਦੇ, ਤੇ ਨਹੀਂ ਤਾਂ।
ਫੇਰ ਪਿੰਡ ਦੀ ਪੰਚਾਇਤ ਨੇ ਇਕੱਠੇ ਹੋ ਕੇ ਘੋੜੇ ਬੋਤੀਆਂ ਵਾਲਿਆਂ ਨੇ ਮੂਹਰੇ ਰੋਕਣਾ, ਰੋਕੋ ਵੀ ਰੋਕੋ, ਪਿੰਡ ਤੋਂ ਗੇੜਾ ਆ ਗਿਆ।
ਹਾਂ, ਗੇੜਾ ਆ ਗਿਆ,
ਫੇਰ ਥੱਲੇ ਉਤਾਰ ਕੇ ਨਾ ਜੰਨ ਮੂਹਰੋਂ ਫੜ ਕੇ ਲੈ ਕੇ ਜਾਣੀ ਘੋੜੀਆਂ ਬੋਤੇ ਫੜ ਕੇ ਲਿਜਾਣੇ।
ਫੜ ਕੇ ਲੈ ਕੇ ਜਾਣੀ ਆ। ਲਾਗੀ ਨੇ ਜਾਣਾ ਵੀ ਆ ਜਾਓ ਭਾਈ ਬਰਾਤ ਵਾਲੇ ਰੋਟੀ ਖਾ ਆਓ।
ਰੋਟੀ ਖਾਇਆ ਉਹ।
ਹਾਂ, ਕਹਿਣ ਆਉਣਾ, ਫਿਰ ਬਰਾਤ ਨੇ ਆਉਣਾ, ਦੇਖ ਲਾ।
ਹਾਂਜੀ ਹਾਂਜੀ, ਫੇਰ ਬਰਾਤ ਨੇ ਫੇਰ ਜਾਣਾ ਰੋਟੀ ਖਾਣ।
ਆ ਮਗਰੋਂ ਸਾਡੇ ਵੇਲੇ ਤਾਂ ਰਾਹ ਯਾਰ ਜਿੱਥੇ ਬੁੜੀਆਂ ਕੜੀਆਂ ਜਾਂ ਖੜੀਆਂ ਨੇ ਚੌਂਕ 'ਚ ਆ ਜਾਣਾ, ਉੱਥੇ ਨੱਚਣ ਲੱਗ ਜਾਣਾ, ਨੱਚਦੇ ਤੁਰੇ ਜਾਣਾ। ਫੇਰ ਲਾ ਲੈਣਾ ਪੈਗ, ਨੇਫਿਆਂ 'ਚ ਬੋਤਲਾਂ ਹੋਣੀਆਂ ਤੇ ਪੈਗ ਪਾ ਕੇ ਫੇਰ ਕਹਿਣਾ ਚਲੋ ਹੁਣ ਭੰਗੜਾ ਫੇਰ ਪਾਈਏ।
ਉਦੋਂ
ਫੇਰ ਤੇ ਚਾਰ ਬੁੜੀਆਂ ਹੋਣੀਆਂ, ਫੇਰ ਲੱਗ ਜਾਣਾ ਨੱਚਣ, ਨੱਚਦੀ ਵੀ ਤੁਰੀ ਆਉਂਦੀ ਸੀ ਜਾਨਾ।
ਉਦੋਂ ਇਉਂ ਹੁੰਦਾ ਹੀ ਜੇ ਜੰਨ ਜਾਣਾ, ਉਦੋਂ ਜੇ ਜੰਨ ਜਾਣਾ, ਪਹਿਲੀ ਗੱਲ ਤਾਂ ਲੋਕ ਪੀਂਦੇ ਨਹੀਂ ਹੁੰਦੇ ਸੀ ਉਦੋਂ।
ਹੂੰ।
ਜੇ ਮੁੰਡੇ ਖੁੰਡੇ ਪੀਣ ਲੱਗ ਗਏ ਤਾਂ ਉਹਨਾਂ ਨੇ ਪੰਜਾਂ ਪੰਜਾਂ ਚੌਂ ਜਾਣਿਆਂ ਨੇ ਰਲ ਕੇ ਇੱਕ ਬੋਤਲ ਲਿਆਉਣੀ।
ਬੋਤਲ ਬੋਤਲ ਲਿਆਉਣੀ ਆ,
ਉਹ 'ਚ ਥੋੜ੍ਹੀ ਥੋੜ੍ਹੀ ਪਾ ਕੇ ਮੈਂ ਨਜ਼ਾਰਾ ਲਈ ਜਾਣਾ ਤੇ ਰੋਟੀ ਟਾਈਮ ਨੇ ਇੱਕ ਬੋਤਲ ਮਸਾਂ ਮੁਕਾਉਣੀ।
ਮਕਾਉਣੀ ਆ।
ਹੁਣ ਤਾਂ ਪਿਆਰ ਸੀ।
ਪਿਆਰ ਸੀ ਯਾਰ ਲੋਕਾਂ ਦਾ ਆਪਸ ਵਿੱਚ, ਪਿਆਰ ਬਾਈ ਪਿਆਰ ਸੀਗਾ, ਪਿਆਰ ਹੀ ਵੱਡਾ।
ਹਾਂਜੀ ਹਾਂਜੀ, ਪਿਆਰ।
ਵੱਡੇ ਬਜ਼ੁਰਗ ਨਾਲ ਹੁੰਦੇ ਸੀ ਕਿ ਉਹਨਾਂ ਦੇ ਕਰਕੇ ਕੋਈ ਰੌਲਾ ਪਾਉਂਦਾ ਹੀ ਨਹੀਂ ਸੀ।
ਰੌਲਾ ਨਹੀਂ ਸੀ ਪਾਉਂਦਾ
ਹਾਂ, ਉਹਨਾਂ
ਡਰਦੇ ਸੀ,
ਡਰਦੇ ਸੀ।
ਤੋਂ ਡਰਦੇ ਸੀ।
ਬਜ਼ੁਰਗਾਂ ਤੋਂ ਤਾਂ ਡਰਦੇ ਸੀ। ਜੇ ਕੋਈ ਇੱਕ ਦੂਜੇ ਤੋਂ ਕੋਈ ਮੇਥੋਂ ਫਰਜ਼ ਕਰੋ ਦੋ ਸਾਲ ਕੋਈ ਵੱਡਾ, ਜੇ ਉਹਨੇ ਮੈਨੂੰ ਕੋਈ ਗੱਲ ਕਹਿਤੀ ਤਾਂ ਇਹ ਨਹੀਂ ਹੈ ਵੀ ਮੈਂ ਮੂਹਰੋਂ ਉਹਨੂੰ ਜਵਾਬ ਦੇਊਂਗਾ।
ਹੂੰ। ਹਾਂ, ਜਵਾਬ ਦੇ ਦੂੰਗਾ, ਹਾਂ।
ਪਹਿਲਾਂ ਉਹਦੀ ਹਾਂ ਜੀ ਕਰਕੇ ਮੰਨਣੀ ਹੈ, ਚਾਹੇ ਉਹਨੂੰ ਮਾੜਾ ਕਹੇ ਚਾਹੇ ਕੁਛ ਕਹੇ।
ਕੁਛ ਕਹੇਗਾ,
ਹੁਣ ਅੱਜ ਕੱਲ੍ਹ ਤਾਂ ਕਿਸੇ ਨੂੰ ਨਹੁੰ ਨਹੀਂ ਧਰਨ ਦਿੰਦੇ ਗੇ।
ਨਹੀਂ ਧਰ ਦਿੰਦੇ।
ਨਾ ਪਹਿਲਾਂ ਕਹਿੰਦੇ ਤੂੰ ਕੌਣ ਆ ਮੈਨੂੰ ਕਹਿਣ ਵਾਲਾ। ਪਿਛਲਾ ਜ਼ਮਾਨਾ ਤਾਂ ਇੰਨਾ ਫਰਕ ਸੀ।
ਮੈਂ ਹੀ ਆ ਜੋ ਕੁਛ।
ਤੇ ਹੋਰ ਜਿਹੜੀਆਂ ਪੇਟੀਆਂ ਪੂਟੀਆਂ ਵੀ ਬਣਾਉਂਦੇ ਦੱਸਦੇ, ਕਈ ਵਾਰ ਤਾਂ ਆਪਦੀ ਲੱਕੜ ਵੀ ਆਪਦੀ ਟਾਹਲੀ ਟੂਲੀ ਜਾਂ ਕਿੱਕਰ ਦੀ ਦੇ ਦਿੰਦੇ ਦੱਸਦੇ ਨਿੰਮਾਂ ਨੁਮਾਂ
ਹਾਂ, ਟਾਹਲੀ ਨਿੰਮ ਦੀ,
ਨਿੰਮ ਦੀ, ਹਾਂ।
ਦੀਆਂ, ਤੇ ਉਹਦੀ ਬਣਵਾਉਣੀ।
ਨਿੰਮ ਦੀ ਬਣਾਉਂਦੇ ਸੀਗੇ।
ਆਪ ਮੰਜਾ ਬਣਾ ਕੇ ਦੇਣਾ, ਬਿਸਤਰਾ, ਮਤਲਬ ਬਿਸਤਰੇ ਚੱਲ ਬੁੜੀਆਂ ਆਪ ਬੁਣਦੀਆਂ ਬਣਾਉਂਦੀਆਂ ਹੀ ਸੀਗੀਆਂ ਆਪਦੇ।
ਹੂੰ ਹੂੰ ਹੂੰ
ਮੰਜਾ ਵੀ ਤੇ ਪੇਟੀ ਵੀ, ਕਹਿਣਾ ਵੀ ਮੈਂ ਨਿੰਮ ਦੀ ਬਣਵਾਈ ਆ ਜਾਂ ਟਾਹਲੀ ਦੀ ਬਣਵਾਈ ਆ, ਬਣਵਾ ਕੇ ਐਨ ਆਪਦੇ ਸ਼ੌਂਕ ਨਾਲ ਦੇਣੀ।
ਹੂੰ ਹੂੰ। ਚਲੋ ਜੀ।
ਤੇ ਉਹ ਹਜੇ ਤੱਕ ਪੇਟੀਆਂ ਜਿਹੜੀਆਂ ਲੋਕਾਂ ਦੇ ਘਰੇ ਪਈਆਂ, ਉਹ ਦੱਸਦੀਆਂ ਵੀ ਹਾਂ ਇਹ ਕਿਸੇ ਜ਼ਮਾਨੇ।